ਇਹ ਆਏ ਜੀ ਸਾਗਰ ਦੇਖਣ, ਜਿਹੜਾ ਡੈਮ ਆ, ਸਾਹਪੁਰ ਕੰਢੀ ਡੈਮ। ਹਾਂ ਜੀ, ਹਾਂ ਜੀ।
ਉੱਪਰ ਵਾਲਾ ਨਾ, ਉੱਪਰਲਾ ਅੱਧਾ ਹਿੱਸਾ ਉਹਦਾ ਕੰਮ ਕਰਦਾ, ਜਿਹੜਾ ਪਾਣੀ ਗਾੜੀ।
<laughs>
ਉਹ ਪਾਣੀ ਨਹੀਂ ਆਉਂਦਾ ਨਾ।
ਆ ਗਏ, ਆ ਗਏ ਜੀ, ਆ ਗਏ।
ਥੱਲੇ ਨੂੰ ਵੀ ਫਾਸਲੇ ਨੂੰ ਫੋਟੋ ਖਿੱਚੀਏ। ਖੜ ਉੱਥੇ। ਉਹ ਖੜੇ ਫਾਸਲਾ ਜੀ, ਉੱਥੇ ਖੜ ਜਾ, ਤੇਰੀ ਫੋਟੋ ਮੈਂ ਖਿੱਚਣੀ ਆ। ਦੇਖ, ਬੰਦਾ ਆਪਣਾ ਪੱਕਾ ਹੀ ਕੈਮਰੇ ਵਾਲਾ। ਕੈਮਰੇ ਵਾਲਾ ਬੰਦਾ ਮੈਂ ਕਿਹਾ ਆਪਣਾ ਪੱਕਾ, ਫਾਸਲਾ ਹੀ ਨਾਲ ਫੋਟੋ ਖਿੱਚਣੀ
ਅੱਜ ਇਹਦਾ ਸਾਰਾ ਨਹਿਰੀ ਪ੍ਰਬੰਧ ਜਿਹੜਾ ਇਹਦੇ ਨਾਲ ਕੀਤਾ।
ਮੈਂ ਕਿਹਾ ਉੱਤੇ ਉਤਰ ਕੇ ਸਟੈਪ ਹੈਗੇ ਆ।
ਸਰ ਜੀ, ਇਹ ਜਿਹੜਾ ਡੈਮ ਹੈ, ਇਹਦਾ ਨਾਮ ਹੈ ਸ਼ਾਹਪੁਰ ਕੰਢੀ। ਇਹ ਜਿਹੜਾ ਸਾਡਾ ਇੱਥੋਂ 16 ਕਿਲੋਮੀਟਰ ਉੱਪਰ ਜਿਹੜਾ ਡੈਮ ਹੈ, ਰਣਜੀਤ ਸਾਗਰ ਡੈਮ ਹੈ, ਜਿੱਥੇ ਅਸੀਂ ਕੰਮ ਕੀਤਾ, ਇਹ ਉਹਦੀ ਸੈਕੰਡ ਸਟੇਜ। ਅਸੀਂ ਇਹਦੇ ਵਾਸਤੇ ਬੜੀ ਲੜਾਈ ਲੜੀ ਕਿ ਇਹਦਾ ਕੰਮ ਡਿਪਾਰਟਮੈਂਟ ਨੂੰ ਹੋਣਾ ਚਾਹੀਦਾ। ਪਰ ਘੱਟੋ ਘੱਟ 20 ਸਾਲ ਅਸੀਂ ਲੜਾਈ ਲੜੀ, ਪਰ ਸਰਕਾਰ ਨੇ ਅਖੀਰ ਇਹਨੂੰ ਠੇਕੇ ਤੇ ਦੇ ਦਿੱਤਾ। ਇਹ ਡੈਮਾਂ ਦਾ ਜਿਹੜਾ ਹੁੰਦਾ ਅਸੂਲ ਕਿ ਕਿਸ ਲੈਵਲ ਤੇ ਆਪਾਂ ਪਾਣੀ ਸਟੋਰ ਕਰਨਾ ਤੇ ਕਿੰਨਾ ਆਪਾਂ ਛੱਡਣਾ। ਜਿਹੜਾ ਸਾਡਾ ਡੈਮ ਹੈ ਉੱਪਰ ਰਣਜੀਤ ਸਾਗਰ ਲੈਵਲ ਆ ਸੀ ਲੈਵਲ ਤੋਂ, ਤੇ ਅਸੀਂ ਉਹਦੀ ਸਟੋਰੇਜ ਕਪੈਸਿਟੀ ਹੈਗੀ ਆ 527 ਤੱਕ, ਵੱਧ ਤੋਂ ਵੱਧ ਅਸੀਂ ਇਹਨੂੰ ਸਟੋਰ ਕਰ ਸਕਦੇ ਹਾਂ ਮੀਟਰ, ਸੌਰੀ।
ਲਾਗੇ ਗੱਲ ਸੁਣ ਲਈਏ ਨਾ।